ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਸਾਧ ਸੰਗਤ ਜੀ, ਇਹ ਸੰਥਿਆ ਪਾਠ ਸ੍ਰੀ ਜਪੁਜੀ ਸਾਹਿਬ ਜੀ ਦੇ ਪ੍ਰਾਰੰਭ ਹੋਣ ਜਾ ਰਹੇ ਆ। ਇਹ ਕਦਾਚਿਤ ਵੀ ਨਹੀਂ ਸੋਚਿਆ ਕਿਹਾ ਜਾ ਸਕਦਾ ਕਿ ਇਹ ਸਭ ਤੋਂ ਸ਼ੁੱਧ ਪਾਠ ਉਚਾਰਨ ਹੋ ਰਹੇ ਆ। ਬਾਣੀ ਅਗਾਧ ਬੋਧ ਹੈ। ਅਸੀਂ ਭੁੱਲਣ ਹਾਰੇ ਸੰਸਾਰੀ ਕਲਯੁਗੀ ਜੀਵ ਹਾਂ। ਸੋ ਤੁੱਛ ਬੁੱਧੀ ਮੁਤਾਬਕ ਜਿੰਨੀ ਕੁ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਉਸ ਬਖਸ਼ੀ ਹੋਈ ਬੁੱਧ ਦੇ ਮੁਤਾਬਕ ਆਪ ਸੰਗਤਾਂ ਦੇ ਚਰਨਾਂ ਵਿੱਚ ਇਹ ਸੇਵਾ ਹਾਜ਼ਰ ਕਰ ਰਹੇ ਹਾਂ। ਨਾਲ ਬੇਨਤੀ ਹੈ ਕਿ ਇਹ ਸੇਵਾ ਸੰਥਿਆ ਪਾਠ ਸ੍ਰੀ ਜਪੁਜੀ ਸਾਹਿਬ ਜੀ ਤੋਂ ਲੈ ਕੇ ਸਭ ਅੱਗੇ ਤੱਕ ਵੀ ਸੰਥਿਆ ਪਾਠ ਰਿਕਾਰਡ ਕੀਤੇ ਜਾਣਗੇ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦਿਆਂ, ਸ਼ੇਅਰ ਔਰ ਸਬਸਕ੍ਰਾਈਬ ਕਰਦਿਆਂ ਹੋਰ ਵੀ ਸੰਗਤਾਂ ਨੂੰ ਇਹ ਸੇਵਾ ਪਹੁੰਚਦੀ ਕਰੋ, ਤਾਂ ਕਿ ਹੋਰ ਵੀ ਸੰਗਤਾਂ ਲਾਹਾ ਲੈ ਸਕਣ, ਸਾਡੀ ਸੇਵਾ ਪ੍ਰਵਾਨ ਹੋ ਸਕੇ। ਕਿਰਪਾ ਕਰਕੇ ਪ੍ਰੇਮ, ਪਿਆਰ, ਸ਼ਰਧਾ ਭਾਵਨਾ, ਸਹਿਜ ਭਾਵ ਦੇ ਵਿੱਚ ਸ਼ਾਂਤ ਚਿੱਤ ਬੈਠ ਕੇ ਸੰਥਿਆ ਪਾਠ ਸਰਵਣ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ। ਇੱਕ ਓੰਕਾਰ, ਈੜੀ ਸਿਹਾਰੀ ਉੱਤੇ ਅੱਧਕ ਕੱਕਾ ਇੱਕ, ਓ ਊੜੇ ਦਾ ਮੂੰਹ ਖੁੱਲ੍ਹਾ ਓ, ਇਹਨੂੰ ਊੜੇ ਹੋੜਾ ਵੀ ਕਹਿੰਦੇ ਆ। ਓ ਅੰਕਾਰ, ਇੱਕ ਓੰਕਾਰ ਸਤਿਨਾਮ। ਇਹ ਥੋੜ੍ਹਾ ਜਿਹਾ ਸਪੇਸ ਦੇ ਕੇ ਬੋਲਣਾ ਹੈ, ਸਤਨਾਮ ਨਹੀਂ ਕਹਿਣਾ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਇਹ ਸਾਰੇ ਸੰਬੰਧਿਤ ਪਾਠ ਹਨ। ਕਾਹਲੀ ਦੇ ਵਿੱਚ ਨਹੀਂ ਪੜ੍ਹਨੇ, ਬੜੇ ਪਿਆਰ ਸ਼ਰਧਾ ਭਾਵਨਾ ਨਾਲ ਠਹਿਰਾਓ ਸਹਿਜ ਵਿੱਚ ਪੜ੍ਹਨੇ ਹਨ। ਅਕਾਲ ਮੂਰਤ, ਇਹ ਬੜੇ ਧਿਆਨ ਦੇਣ ਯੋਗ ਪਾਠ ਹੈ, ਕਿਉਂਕਿ ਐੜੇ ਨੂੰ ਕੰਨਾ ਵੀ ਨਾ ਲੱਗੇ ਤੇ ਐੜੇ ਤੋਂ ਬਿਨਾਂ ਵੀ ਨਾ ਬੋਲਿਆ ਜਾਵੇ, ਕਾਲ ਵੀ ਨਾ ਪੜ੍ਹਿਆ ਜਾਵੇ ਤੇ ਆਕਾਲ ਵੀ ਨਾ ਪੜ੍ਹਿਆ ਜਾਵੇ। ਬੜੇ ਪਿਆਰ ਦੇ ਨਾਲ ਅਕਾਲ ਮੂਰਤ ਅਜੂਨੀ ਸੈਭੰ। ਅਜੂਨੀ ਪਾਠ ਵੀ ਬੜੇ ਪਿਆਰ ਨਾਲ ਐੜਾ ਬੋਲਣਾ ਹੈ, ਐੜੇ ਨੂੰ ਕੰਨਾ ਵੀ ਨਾ ਲੱਗੇ ਤੇ ਐੜੇ ਤੋਂ ਬਿਨਾਂ ਵੀ ਨਾ ਬੋਲਿਆ ਜਾਵੇ। ਅਜੂਨੀ ਸੈਭੰ। ਭੰਗ ਸ਼ਬਦ ਇਹਨੂੰ ਪੂਰਾ ਗੱਗਾ ਨਹੀਂ ਉਚਾਰਨ ਕਰਨਾ, ਭੰਗ ਭੰਗ ਕਰਕੇ ਨਹੀਂ ਪੜ੍ਹਨਾ, ਇਹ ਨਾਸਕੀ ਸ਼ਬਦ ਹੈ। ਸੋ ਸੈਭੰ ਗੁਰ ਪ੍ਰਸਾਦ, ਇਹ ਬਹੁਤਾ ਕਰਕੇ ਪ੍ਰਸ਼ਾਦ ਪੜ੍ਹਿਆ ਜਾਂਦਾ, ਸੱਸੇ ਦੇ ਪੈਰ 'ਚ ਬਿੰਦੀ ਵਰਤੀ ਜਾਂਦੀ ਹੈ, ਪਰ ਨਹੀਂ, ਬਿੰਦੀ ਨਹੀਂ ਵਰਤਣੀ, ਸ਼ੁੱਧ ਉਚਾਰਨ ਹੈ ਜੋ ਇਹ ਪ੍ਰਸਾਦ ਹੈ। ਗੁਰ ਪ੍ਰਸਾਦ ਜਪ, ਇਹ ਜਪ ਸ਼ਬਦ ਪੋਲਾ ਪੜ੍ਹਨਾ ਹੈ, ਜਪ ਨਹੀਂ ਕਹਿਣਾ। ਜਪ ਆਦ ਸੱਚ ਜੁਗਾਦ ਸੱਚ, ਇਹ ਸੰਬੰਧਿਤ ਸ਼ਬਦ ਨੇ, ਥੋੜ੍ਹੀ ਜਿਹੀ ਸਪੇਸ ਦੇ ਕੇ ਵੱਖਰੇ ਵੱਖਰੇ ਮੋਤੀਆਂ ਵਾਂਗੂ ਪੜ੍ਹਨੇ ਹਨ। ਜੁਗਾਦ ਸੱਚ ਹੈ ਭੀ ਸੱਚ, ਇਹ ਵੀ ਬਹੁਤਾ ਕਰਕੇ ਹੈਪੀ ਪੜ੍ਹਦੇ ਆ। ਜਦੋਂ ਅਸੀਂ ਕਾਹਲੀ ਕਰਾਂਗੇ ਪਾਠ ਕਰਨ ਲੱਗਿਆਂ ਤੇ ਹੈਪੀ ਪੜ੍ਹਿਆ ਜਾਏਗਾ, ਪਰ ਇਹ ਹੈਪੀ ਨਹੀਂ ਪੜ੍ਹਨਾ, ਹੈ ਵੱਖਰਾ ਹੈ, ਭੀ ਵੱਖਰਾ ਹੈ। ਹੈ ਭੀ ਸੱਚ ਨਾਨਕ, ਇੱਥੇ ਜਮਕ ਲਾ ਕੇ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਸੋਚੈ ਇਹਨੂੰ ਸੋਚੇ ਨਹੀਂ ਪੜ੍ਹਨਾ, ਦੋ ਲਾਵਾਂ ਲੱਗੀਆਂ ਨੇ, ਦੋਵੇਂ ਲਾਵਾਂ, ਪਰ ਦੋਵੇਂ ਲਾਵਾਂ ਬੁਲਾਉਣ ਲੱਗਿਆਂ ਇਹ ਧਿਆਨ ਰੱਖਣਾ ਹੈ ਵੀ ਕਿਤੇ ਐੜੇ ਨੂੰ ਕੰਨਾ ਨਾ ਲੱਗ ਜਾਵੇ। ਸੋਚਾ ਕਈ ਵਾਰੀ ਬਹੁਤਾ ਹੀ ਦੋ ਲਾਵਾਂ ਨੂੰ ਘਰੋੜ ਕੇ ਬੋਲੀਏ ਤੇ ਇਦਾਂ ਲੱਗਦਾ ਸੁਣਨ ਵਾਲੇ ਨੂੰ ਜਿਵੇਂ ਸੋਚਾ ਪੜ੍ਹਿਆ, ਸੋਚਾ, ਪਰ ਸੋਚੈ, ਸੋਚਾ ਔਰ ਸੋਚੈ ਇਹ ਫਰਕ ਹੈ। ਇਸ ਕਰਕੇ ਸੋਚੈ ਸੋਚ ਨਾ, ਨੰਨੇ ਨੂੰ ਕੰਨਾ ਨਹੀਂ ਲੱਗਾ।
ਨੰਨਾ ਮੁਕਤਾ ਹੈ, ਸੋ ਇਸ ਵਾਸਤੇ ਇਹਨੂੰ ਬਹੁਤ ਲੰਮਾ ਕਰਕੇ ਨਾ ਨਹੀਂ ਕਹਿਣਾ। ਨਾ ਕਵਾਂਗੇ ਐੜੇ ਨੂੰ, ਐੜੇ ਦੀ ਮਾਤਰਾ ਜੋ ਹੁੰਦੀ ਕੰਨਾ ਉਹ ਲੱਗੇਗਾ। ਹੋਵਈ, ਹਾਹੇ ਨੂੰ ਹੋੜਾ, ਜਦੋਂ ਲੰਮਾ ਕਰਕੇ ਪੜਾਂਗੇ ਵਈ ਵਈ ਵੀ ਹੋਵੀ ਨਹੀਂ ਪੜਨਾ, ਹੋਵਈ। ਜੇ ਸੋਚੀ ਲੱਖ ਵਾਰ, ਸੋਚੀ ਬਿੰਦੀ ਨਹੀਂ ਲਾਉਣੀ, ਸੋਚੀ ਲੱਖ ਵਾਰ, ਲੱਖ ਥੋੜਾ ਜਿਹਾ ਥੋੜਾ ਜਿਹਾ ਕੱਸ ਕੇ ਪੜਿਆ ਜਾਊਗਾ। ਲੱਖ ਲੱਖ ਵੀ ਨਹੀਂ ਕਹਿਣਾ, ਲੱਖ ਅਧਕ ਲਾ ਕੇ ਬਹੁਲਾ ਬਹੁਤ ਜ਼ਿਆਦਾ ਵੀ ਕੱਸ ਕੇ ਨਹੀਂ ਪੜਿਆ ਜਾਣਾ। ਲੱਖ ਵਾਰ ਚੁੱਪੈ ਚੁੱਪ ਨਾ ਹੋਵਈ। ਅੱਜ ਹੋਵਈ ਸ਼ਬਦ ਹੈ ਨਾ, ਇਹਨੂੰ ਬੜੇ ਧਿਆਨ ਨਾਲ, ਬਹੁਤਾ ਆਮ ਹੀ ਹੋਵੀ ਪੜਿਆ ਜਾਂਦਾ, ਪਰ ਈੜੀ ਦੀ ਸਿਹਾਰੀ ਜੋ ਥੋੜਾ ਜਿਹਾ ਲੰਮਾ ਕਰਕੇ, ਹਾਹੇ ਨੂੰ ਹੋੜਾ ਥੋੜਾ ਜਿਹਾ ਲੰਮਾ ਕਰਕੇ ਵਈ ਹੋਵਈ। ਜੇ ਲਾਏ ਰਹਾ, ਰਹਾ ਤੇ ਬਿੰਦੀ ਨਹੀਂ ਲਾਉਣੀ, ਰਹਾ ਨਹੀਂ ਕਹਿਣਾ, ਰਹਾ ਲਿਵ ਤਾਰ। ਭੁੱਖਿਆ ਭੁੱਖ, ਹੁਣ ਭੁੱਖਿਆਂ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ, ਭੁੱਖਿਆ ਭੁੱਖ ਨਾ ਉਤਰੀ। ਜੇ ਬੰਨਾ ਪੁਰੀਆ ਭਾਰ, ਪੁਰੀਆਂ ਤੇ ਵੀ ਪੁਰੀਆਂ ਕਰਕੇ ਨਹੀਂ ਪੜਨਾ, ਬਿੰਦੀ ਨਹੀਂ ਲਾਉਣੀ, ਪੁਰੀਆ ਭਾਰ। ਸਹਿਸ ਆ, ਇਹਨੂੰ ਸਹਿਸ ਬਹੁਤਾ ਕਰਕੇ ਸਹਿਸ ਪੜਿਆ ਜਾਂਦਾ। ਮੈਂ ਵਾਰ-ਵਾਰ ਬੇਨਤੀ ਕਰਦਾ, ਬਾਣੀ ਪੜ੍ਹਨ ਲੱਗਿਆਂ ਕਦੇ ਕਾਹਲੀ ਨਾ ਕਰੋ। ਇੱਕ ਆਪਾਂ ਆਮ ਕਿਤਾਬਾਂ ਪੜ੍ਹਦੇ ਹਾਂ, ਇੱਕ ਗੁਰਬਾਣੀ ਪੜ੍ਹਦੇ ਹਾਂ। ਇੱਕ ਬੋਲ ਚਾਲ ਦੀ ਬੋਲੀ ਹੁੰਦੀ ਹੈ, ਇੱਕ ਕਿਤਾਬਾਂ ਦੀ ਲਿਖਤ ਬੋਲੀ ਹੁੰਦੀ ਹੈ, ਪਰ ਇੱਕ ਗੁਰਬਾਣੀ ਹੈ। ਬਹੁਤ ਅੰਤਰ ਹੈ ਇਹਨਾਂ ਦੇ ਵਿੱਚ। ਕਿਤਾਬਾਂ ਆਪਾਂ ਰਫ ਤੌਰ ਤੇ ਪੜ੍ਹਦੇ ਹਾਂ, ਰਫ ਸੁਰਤੀ ਦੇ ਨਾਲ ਪੜ੍ਹਦੇ ਹਾਂ, ਪਰ ਜਿਹੜੀ ਗੁਰਬਾਣੀ ਹੈ, ਧੁਰ ਕੀ ਬਾਣੀ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਪ੍ਰਗਟ ਹੋਈ ਹੈ, ਉਹਨੂੰ ਜਿੰਨੇ ਵੀ ਅਦਬ ਦੇ ਨਾਲ, ਜਿੰਨੇ ਵੀ ਭੈ ਵਿੱਚ, ਪਿਆਰ ਵਿੱਚ, ਸ਼ਰਧਾ ਭਾਵਨਾ ਦੇ ਵਿੱਚ ਐ ਸ਼ਾਂਤ ਚਿੱਤ ਹੋ ਕੇ ਪੜਾਂਗੇ, ਠੰਡੇ ਹੋ ਕੇ ਪੜਾਂਗੇ, ਓਨਾ ਹੀ ਬਾਣੀ ਵਿੱਚੋਂ ਆਨੰਦ ਰਸ ਦੀ ਪ੍ਰਾਪਤੀ ਹੋਵੇਗੀ, ਉਨੀ ਹੀ ਰਹਿਮਤਾਂ ਵਸਣਗੀਆਂ। ਸੋ ਇਹਨਾਂ ਸ਼ਬਦਾਂ ਨੂੰ ਬੜਾ ਧਿਆਨ ਨਾਲ ਲਗਾ ਮਾਤਰਾ ਨੂੰ ਆਪਾਂ ਲੈ ਕੇ ਪੜ੍ਹਨਾ ਹੈ ਜੀ। ਸਹਿਸ ਸਿਆਣਪਾ ਲੱਖ ਹੋਹੇ, ਸਿਆਣਪਾ ਤੇ ਵੀ ਬਿੰਦੀ ਨਹੀਂ ਲਾਉਣੀ, ਸਿਆਣਪਾ।
ਲੱਖ ਹੋਹੇ, ਇਹਨੂੰ ਹੋਏ ਪੜ੍ਹਦੇ ਨੇ ਬਹੁਤਾ, ਪਰ ਨਹੀਂ, ਦੋਵੇਂ ਹਾਹੇ ਨੇ। ਇੱਕ ਹਾਹੇ ਨੂੰ ਹੋੜੇ ਦੀ ਮਾਤਰਾ ਹੈ, ਇੱਕ ਹਾਹੇ ਨੂੰ ਸਿਹਾਰੀ ਦੀ ਮਾਤਰਾ ਹੈ। ਹੋਹੇ ਹੋਹੇ। ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਹੋਈਐ, ਕਿਵ ਕੂੜੈ ਟੁੱਟੈ ਪਾਲ। ਟੁੱਟੈ ਧਿਆਨ ਦੇਣ ਯੋਗ ਸ਼ਬਦ ਹੈ। ਆਮ ਤੱਤੇ ਦੀ ਜਗ੍ਹਾ ਤੇ ਟੈਂਕਾ ਸ਼ਬਦ ਵਰਤਦੇ ਨੇ, ਪਰ ਨਹੀਂ, ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਬੇਸ਼ੱਕ ਟੁੱਟੈ, ਇਹ ਕਈ ਵਾਰੀ ਅਰਥ ਵੀ ਉਹੀ ਹੁੰਦੇ ਆ ਜਿਹੜਾ ਆਪਾਂ ਵਿਗਾੜ ਕੇ ਪੜ੍ਹਦੇ ਆ, ਲਗਾ ਮਾਤਰਾ ਦਾ ਬਿਨਾਂ ਧਿਆਨ ਧਰੇ ਪੜ੍ਹਦੇ ਆ, ਬਿੰਦੀ ਲਾ ਕੇ ਪੜ੍ਹਦੇ ਆ ਜਾਂ ਨਾ ਲਾ ਕੇ, ਅਰਥ ਕਈ ਵਾਰੀ ਨਹੀਂ ਫਰਕ ਪੈਂਦਾ, ਪਰ ਅਦਬ ਬਾਣੀ ਦਾ ਤਾਂ ਹੀ ਹੁੰਦਾ ਹੈ, ਤਾਂ ਹੀ ਬਣਦਾ ਹੈ ਜੇ ਆਪਾਂ ਜੋ ਸਤਿਗੁਰਾਂ ਨੇ ਲਿਖਿਆ ਆਪਾਂ ਉਸ ਮੁਤਾਬਕ ਹੀ ਪੜ੍ਹਿਆ ਜਾਵੇ। ਸੋ ਟੁੱਟੈ ਤੱਤੇ ਨਾਲ ਪੜ੍ਹਨਾ ਹੈ ਜੀ। ਪਾਲ ਹੁਕਮ ਰਜਾਈ, ਰਜਾਈ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ, ਰਜਾਈ ਚੱਲਣਾ। ਨਾਨਕ ਜਮਕ ਲਾ ਕੇ ਲਿਖਿਆ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।